ਤੋਂ ਪਹਿਲਾਂ ਮੈਂ ਸਾਡੇ ਜਿਹੜੇ ਰੌਣੀ ਦੇ ਬਹੁਤ ਹੀ ਅੱਛੇ ਸ਼ਾਇਰ, ਜਿਨ੍ਹਾਂ ਨੂੰ ਲੋਕ ਇੱਕ ਲੀਡਰ ਦੇ ਤੌਰ ਤੇ ਦੇਖਦੇ ਨੇ, ਪਰ ਸਾਨੂੰ ਪਤਾ ਹੈ ਵੀ ਉਹਨਾਂ ਦੇ ਵਿੱਚ ਇੱਕ ਸ਼ਾਇਰ ਵੀ ਬੈਠਾ ਹੈ। ਤੇ ਰਜਿੰਦਰ ਲੱਖਾ ਰੌਣੀ ਜੀ ਆਪਣੀ ਇੱਕ ਰਚਨਾ ਸਾਡੇ ਨਾਲ ਸਾਂਝੀ ਕਰੂਗਾ। ਰਜਿੰਦਰ ਲੱਖਾ ਰੌਣੀ।
ਤੇ ਨਗਰ ਰੌਣੀ ਵੱਲੋਂ ਮੈਡਮ ਸ਼ਬਨਮ ਜੀ ਦਾ, ਪ੍ਰਿੰਸੀਪਲ ਸਾਹਿਬ ਨੇ, ਇੱਕ ਸਾਹਿਤਕਾਰ ਨੇ, ਇਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦਾ ਅਤੇ ਸਮੁੱਚੇ ਨਗਰ ਵੱਲੋਂ ਤੇ ਸਮੁੱਚੀ ਲਿਖਾਰੀ ਸਭਾ ਵੱਲੋਂ ਤੁਹਾਨੂੰ ਜੀ ਆਇਆਂ ਆਖਦਾ। ਤੇ ਹੁਣ ਮੈਂ ਮਾਸਟਰ ਜੀ ਨੇ ਹੁਕਮ ਕੀਤਾ ਕਿ ਇੱਕ ਆਪਾਂ ਸ਼ਾਇਰੀ ਦਾ ਵੀ ਤਜਸਮਾ ਕਰੀਏ। ਮੈਂ ਆਮ ਤੌਰ ਦੇ ਉੱਤੇ ਪਰਮਾਤਮਾ ਦੀ ਉਸਤਤੀ ਦੇ ਵਿੱਚ ਹੀ ਕੋਸ਼ਿਸ਼ ਕਰੀਦੀ ਹੈ ਲਿਖਣ ਦੀ, ਤੇ ਉਹਦੇ ਵਿੱਚ ਇੱਕ ਕਵਿਸ਼ਰੀ ਲਿਖੀ ਸੀਗੀ, ਉਹ ਤੁਹਾਨੂੰ ਸੁਣਾਉਣਾ। ਸ਼ੇਰ ਹੈ, ਕਹਿੰਦਾ, ਲਿਖ ਲਿਖ ਤੈਨੂੰ ਗ੍ਰੰਥ ਵੀ ਭਰ ਗਏ, ਲਿਖ ਲਿਖ ਥੱਕੇ ਲਿਖਾਰੀ, ਤੇਰੀਆਂ ਸਿਫਤਾਂ ਦੱਸ ਨਾ ਸਕਿਆ, ਦੱਸ ਦੱਸ ਦੁਨੀਆ ਹਾਰੀ। ਕਿੱਥੇ ਰਹਿਣਾ, ਕੀ ਕੁਝ ਕਹਿਣਾ, ਸਵਾਲ ਬੜੇ ਨੇ ਭਾਰੀ। ਤੈਨੂੰ ਗਾਈਏ, ਤੈਨੂੰ ਲਿਖੀਏ, ਤੈਥੋਂ ਮੰਗੀਏ ਕਲਮ ਉਧਾਰੀ। ਪਰਮਾਤਮਾ ਬਾਰੇ ਲਾਈਨਾਂ ਨੇ। ਕਿਧਰੇ ਤੇਰੇ ਪਰਬਤ ਬਣ ਗਏ, ਕਿਧਰੇ ਮੈਦਾਨ ਜੀ, ਕਿਧਰੇ ਹੈ ਹਨੇਰੀ ਚੱਲਦੀ, ਕਿਧਰੇ ਤੂਫਾਨ ਜੀ। ਪਾਣੀ ਦੀਆਂ ਨਦੀਆਂ ਚੱਲੀਆਂ, ਵਿੱਚ ਨੇ ਮੈਦਾਨਾਂ ਦੇ, ਸੁਣਿਆ ਏ ਵਸਦਾ ਤੂੰ ਏ, ਦਿਲ ਵਿੱਚ ਇਨਸਾਨਾਂ ਦੇ, ਸੁਣਿਆ ਏ ਵਸਦਾ ਤੂੰ ਏ। ਕਿਧਰੇ ਫੁੱਲ ਸੋਹਣੇ ਖਿੜਦੇ ਰੁੱਖਾਂ ਦੀ ਡਾਲੀ ਤੇ, ਕਿਧਰੇ ਨੇ ਕੰਡੇ ਚੁਭਦੇ ਤੇਰੇ ਹੀ ਮਾਲੀ ਦੇ। ਫੁੱਲ ਬੂਟੇ ਪਾਏ ਧਰਤ ਤੇ ਵਾਂਗ ਰਕਾਨਾਂ ਦੇ, ਸੁਣਿਆ ਏ ਵਸਦਾ ਤੂੰ ਏ, ਦਿਲ ਵਿੱਚ ਇਨਸਾਨਾਂ ਦੇ, ਸੁਣਿਆ ਏ ਵਸਦਾ ਤੂੰ ਏ। ਕਿਧਰੇ ਹੈ ਸੂਰਜ ਚੜ੍ਹਦਾ, ਕਿਧਰੇ ਹੈ ਰਾਤ ਜੀ, ਚੰਦ ਤਾਰੇ ਸੋਹਣੇ ਲੱਗਦੇ, ਕੀ ਪਾਈਏ ਬਾਤ ਜੀ। ਸਤਰੰਗੀ ਪੀਂਘਾਂ ਪਈਆਂ ਵਿੱਚ ਨੇ ਮੈਦਾਨਾਂ ਦੇ, ਸੁਣਿਆ ਏ ਵਸਦਾ ਤੂੰ ਏ, ਦਿਲ ਵਿੱਚ ਇਨਸਾਨਾਂ ਦੇ, ਸੁਣਿਆ ਏ ਵਸਦਾ ਤੂੰ ਏ। ਕਿਧਰੇ ਤੂੰ ਜਲ ਥਲ ਕਰਦਾ, ਕਿਧਰੇ ਹੈ ਸੋਕਾ ਜੀ, ਹੁੰਦੇ ਸਭ ਧਰਮਾਂ ਵਾਲੇ, ਤੇਰਾ ਹੀ ਹੋਕਾ ਜੀ। ਚਾਹੇ ਇਹਨਾਂ ਨਾਮ ਰੱਖ ਲਏ ਵੱਖ ਵੱਖ ਭਗਵਾਨਾਂ ਦੇ, ਸੁਣਿਆ ਏ ਵਸਦਾ ਤੂੰ ਏ, ਦਿਲ ਵਿੱਚ ਇਨਸਾਨਾਂ ਦੇ, ਸੁਣਿਆ ਏ ਵਸਦਾ ਤੂੰ ਏ। ਕਿਧਰੇ ਤੂੰ ਸਾਧੂ ਬਣਦਾ, ਕਿਤੇ ਤੂੰ ਚੋਰ ਜੀ, ਤੇਰੇ ਬਿਨ ਦੁਨੀਆ ਅੱਗੇ ਚੱਲਦਾ ਨਾ ਜ਼ੋਰ ਜੀ। ਰਾਵਣ ਜਿਹੇ ਯੋਧੇ ਹਰ ਗਏ ਵਾਂਗ ਨਦਾਨਾਂ ਦੇ, ਸੁਣਿਆ ਏ ਵਸਦਾ ਤੂੰ ਏ, ਦਿਲ ਵਿੱਚ ਇਨਸਾਨਾਂ ਦੇ, ਸੁਣਿਆ ਏ ਵਸਦਾ ਤੂੰ ਏ।
ਕਿਧਰੇ ਤੂੰ ਰਾਜਾ ਬਣਦਾ, ਕਿਧਰੇ ਭਿਖਾਰੀ ਜੀ, ਕਿਧਰੇ ਤੂੰ ਕਲਮਾਂ ਫੜ ਕੇ ਬਣਦਾ ਲਿਖਾਰੀ ਜੀ। ਕਿਹੜੀ ਤੇਰੀ ਸਿਫਤ ਸੁਣਾਵਾਂ, ਕੰਮ ਨੇ ਤੇਰੇ ਸ਼ਾਨਾਂ ਦੇ, ਸੁਣਿਆ ਏ ਵਸਦਾ ਤੂੰ ਏ ਦਿਲ ਵਿੱਚ ਇਨਸਾਨਾਂ ਦੇ, ਸੁਣਿਆ ਏ ਵਸਦਾ ਤੂੰ ਏ। ਰਣ ਜਿੱਤ ਕੇ ਰੌਣੀ ਬਣਿਆ ਪਿੰਡ ਹੈ ਤੁਹਾਡੇ ਵੀਰ ਦਾ, ਬਾਬੇ ਗੁਰੂਆਂ ਦੀ ਕਿਰਪਾ, ਸਾਇਆ ਹੈ ਪੀਰ ਦਾ। ਰਣ ਜਿੱਤ ਕੇ ਰੌਣੀ ਬਣਿਆ ਪਿੰਡ ਹੈ ਤੁਹਾਡੇ ਵੀਰ ਦਾ, ਬਾਬੇ ਗੁਰੂਆਂ ਦੀ ਕਿਰਪਾ, ਸਾਇਆ।